ਲਓ ਜੀ, ਆਪਣੇ ਫਾਰਮ ਦੇ ਉੱਤੇ ਔਲੇ ਸ਼ੁਰੂ ਨੇ। ਹਰ ਸਾਲ ਦੀ ਤਰ੍ਹਾਂ ਅਸੀਂ ਇਹ ਫਾਰਮ ਦੇ ਉੱਤੇ ਹੀ ਵੇਚ ਦਿੰਦੇ ਹਾਂ ਤੇ ਇਹਦਾ ਪੰਜਾਹ ਰੁਪਏ ਕਿਲੋ ਰੇਟ ਆ ਤੇ ਅਸੀਂ ਸ਼ੁਰੂ ਕਰ ਦਿੱਤੇ ਨੇ। ਜਿਹਨੇ ਲੈਣੇ ਹੋਣ ਉਹ ਫਾਰਮ ਤੋਂ ਆ ਕੇ ਲਿਜਾ ਸਕਦਾ। ਕੋਈ ਇਹਦੇ ਵਿੱਚ ਖਾਦ ਕੁਛ ਨਹੀਂ ਪੈਂਦਾ ਹੈਗਾ, ਸਿਰਫ ਪਾਣੀ ਦੇ ਆਧਾਰ 'ਤੇ ਬੂਟਾ ਖੜ੍ਹਿਆ। ਅਤੇ ਦੋ ਬੂਟੇ ਨੀਚੇ ਨੇ, ਉਹ ਲਾਲ ਔਲਾ ਅਤੇ ਉਹ ਵੀ ਅਸੀਂ ਵੇਚਣਾ ਸ਼ੁਰੂ ਕਰਤਾ ਅਤੇ ਫਲ ਨਾਲ ਲੱਦੇ ਪਏ ਨੇ ਬੂਟੇ, ਦੇਖੋ ਤੁਸੀਂ। ਫਾਰਮ ਤੋਂ ਆ ਕੇ ਤੁਸੀਂ ਲਿਜਾ ਸਕਦੇ ਹੋ ਜੀ ਔਲੇ ਫਰੈਸ਼। ਸਵੇਰੇ ਅਸੀਂ ਤੋੜਦੇ ਹਾਂ ਅਤੇ ਸਾਰਾ ਦਿਨ ਸਾਡਾ ਚੱਲ ਜਾਂਦਾ, ਕਈ ਵਾਰੀ ਦੁਪਹਿਰੇ ਵੀ ਤੋੜਨੇ ਪੈ ਜਾਂਦੇ ਨੇ। ਅਤੇ ਜਿਵੇਂ ਆਹ ਬਾਈ ਆ ਰਿਹਾ, ਦੇਖੋ ਔਲੇ ਹੁਣ ਘੱਟ ਗਏ ਤੀ ਅਤੇ ਅਸੀਂ ਇਹਨਾਂ ਨੂੰ ਤੋੜ ਕੇ ਦੇ ਰਹੇ ਹਾਂ। ਅਤੇ ਤੁਸੀਂ ਇਹਦਾ ਅਚਾਰ ਬਣਾ ਸਕਦੇ ਹੋ, ਮੁਰੱਬਾ ਬਣਾ ਸਕਦੇ ਹੋ, ਇਹਨੂੰ ਸੁਕਾ ਕੇ ਇਹਦਾ ਪਾਊਡਰ ਬਣਾ ਸਕਦੇ ਹੋ। ਧੰਨਵਾਦ ਜੀ।